భాజపా మండల డేరాబీ వలో ఆయుర్వేద దివస్ మొక్క ప్రేమ మంత ముపూర్ త్రివేది ਕੈਂਪ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਗਾਇਆ ਗਿਆ ਇਸ ਵਿੱਚ ਡਾਕਟਰ ਅਰਾਜ ਮਾਤਾ ਦੀ ਟੀਮ ਨੇ 120 ਪਿੰਡ ਵਾਸੀਆਂ ਦੀ ਸਿਹਤ ਜਾਂਚ ਕੀਤੀ ਅਤੇ ਮੁਫਤ ਦਵਾਈਆਂ ਦਿੱਤੀਆਂ ਇਸ ਮੌਕੇ ਭਾਜਪਾ ਆਗੂ ਮਨਪ੍ਰੀਤ ਸਿੰਘ ਬਣੀ ਸੰਤੂ ਅਤੇ ਜਰਨਲ ਅਸਕਰ ਬਰਮਿੰਦਰ ਬਰਾਰ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਪਿੰਡ ਵਾਸੀਆਂ ਨੇ ਕਿਹਾ ਕਿ ਆਯੁਰਵੈਦਿਕ ਇਲਾਜ ਜਾਗਰੂਤਾ ਲਈ ਲੰਬੇ ਸਮੇਂ ਤੱਕ ਲਾਭਕਾਰੀ ਸਾਬਿਤ ਹੋਵੇਗਾ ਕੈਂਪ ਦੌਰਾਨ ਇੱਕ ਰੁੱਖ ਮਾਦ ਦੇ ਨਾਮ ਮੁਹੰਮ ਹੀਟ 11 ਰੁੱਖ ਵੀ ਲਗਾਏ ਗਏ ਬਰਾਰ ਨੇ ਕੇਂਦਰ ਸਰਕਾਰ ਬਲੋ ਕੀਤੀ ਕਿ ਜੀਐਸਟੀ ਦਰਾ ਵਿੱਚ ਕਟੋਤੀ ਦਾ ਸਵਾਗਤ ਕੀਤਾ ਦੀਪਕ ਕੁਮਾਰ ਦੀ ਖਾਸ ਰਿਪੋਰਟ ਅੱਜ ਆਯੁਰਵੇਦਾ ਦਿਵਸ ਦੇ ਉੱਤੇ ਸਾਡੀ ਭਾਰਤੀ ਜਨਤਾ ਪਾਰਟੀ ਡੇਰਾ ਬੱਸੀ ਦੀ ਟੀਮ ਵੱਨਿਓ ਸਾਡੇ ਮੰਡਲ ਪ੍ਰਧਾਨਾ ਵੱਨਿਓ ਬਨੀ ਜੀ ਵੱਨਿਓ ਸਾਰੀ ਟੀਮ ਦੇ ਐਫਰਟ ਨਾਲ ਇੱਥੇ ਫ੍ਰੀ ਕੈਂਪ ਲਾਇਆ ਗਿਆ ਤਾਂ ਜੋ ਲੋਕਾਂ ਨੂੰ ਫ੍ਰੀ ਸੇਵਾ ਮਿਲ ਸਕੇ ਕੱਲਾ ਇਹੀ ਕੈਂਪ ਨਹੀਂ ਸਾਡਾ ਸੇਵਾ ਪਖਵਾੜੇ ਦੇ ਪ੍ਰੋਗਰਾਮ ਚੱਲ ਰਹੇ ਸਾਰੇ ਪੰਜਾਬ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਅੱਜ ਪਿਛਲੇ ਕੁਝ ਦਿਨਾਂ ਦੇ ਇਹਦੇ ਵਿੱਚ ਫ੍ਰੀ ਮੈਡੀਕਲ ਕੈਂਪ ਵੀ ਲੱਗ ਰਹੇ ਆ ਫ੍ਰੀ ਆਯੁਰਵੈਦਿਕ ਕੈਂਪਸ ਵੀ ਲੱਗ ਰਹੇ ਆ ਸਾਡੇ ਸਾਡੇ ਸਫਾਈ ਅਭਿਆਨ ਵੀ ਲੱਗ ਰਹੇ ਆ ਸਾਡੇ ਇੱਕ ਪੇੜ ਮਾਂ ਦੇ ਨਾਮ ਵੀ ਲੱਗ ਰਹੇ ਆ ਅੱਡ ਅੱਡ ਡਿਫਰੈਂਟ ਐਕਟੀਵਿਟੀਜ਼ ਚੱਲ ਰਹੀਆਂ ਦ੍ਰਿਸ਼ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ 75ਵਾਂ ਜਨਮ ਦਿਨ ਲੰਘ ਕੇ ਗਿਆ ਉਹਨਾਂ ਦੀ ਸੇਵਾ ਨੂੰ ਸਮਰਪਿਤ ਮੋਦੀ ਸਾਹਿਬ ਇੱਕ ਵਾਹਿਦ ਇਨਸਾਨ ਹੈ ਜਿਨ੍ਹਾਂ ਦੇ ਅ 7 ਅਕਤੂਬਰ ਨੂੰ 24 ਸਾਲ ਹੋ ਜਾਣੇ ਹਨ ਲਗਾਤਾਰ ਸੇਵਾ ਕਰਦੇ ਆ ਪਹਿਲਾਂ ਮੁੱਖ ਮੰਤਰੀ ਦੇ ਤੌਰ ਤੇ ਤੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੌਰ ਤੇ ਇਸ ਦੁਨੀਆ ਦੇ ਵਿੱਚ ਉਹ ਇਕੱਲੇ ਵਾਹਿਦ ਇਹ ਜੇ ਸ਼ਖਸ ਹੋਣਗੇ ਜਿਨ੍ਹਾਂ ਨੇ 24 ਸਾਲਾਂ ਦੇ ਵਿੱਚ ਕਦੇ ਛੁੱਟੀ ਨਹੀਂ ਲਈ ਨਿਰੰਤਰ ਦੇਸ਼ ਲਈ ਦਿਨ ਰਾਤ 18-18 ਘੰਟੇ ਸੇਵਾ ਕਰ ਰਹੇ ਸੋ ਉਹਨਾਂ ਦੀ ਸੇਵਾ ਨੂੰ ਸਲਾਮ ਕਰਦੇ ਹੋਏ ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਅਸੀਂ ਲੋਕ ਵੀ ਲੋਕਾਂ ਦੀ ਗਾਂ ਸੇਵਾ ਕਰ ਰਹੇ ਤੇ ਇਸ ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਡੇ ਦੇਸ਼ ਨੂੰ بڑے ਤੋਹਫੇ ਦਿੱਤੇ ਚਾਹੇ ਪਹਿਲਾ ਇਨਕਮ ਟੈਕਸ ਦੇ ਰੂਪ ਦੇ ਵਿੱਚ ਕਾਂਗਰਸ ਸਰਕਾਰ ਵੇਲੇ ਤਾਂ 2 ਲੱਖ ਦੀ ਸਲੈਬ ਹੁੰਦੀ ਸੀ ਅੱਜ 12 ਲੱਖ ਤੱਕ ਦੀ ਸਲੈਬ ਛੋਟ ਹੈ ਕਿੰਡਾ ਵੱਡਾ ਰਲੀਫ ਆਜ ਕਾਮਨ ਆਦਮੀ ਨੂੰ ਉਸ ਤੋਂ ਬਾਅਦ ਆ ਹੁਣ ਜੀਐਸਟੀ ਦੇ ਵਿੱਚ ਦੀਵਾਲੀ ਦੇ ਮੌਕੇ ਕਿੱਡਾ ਉਹਨਾਂ ਨੇ ਵੱਡਾ ਤੋਹਫਾ ਦਿੱਤਾ ਉਹਨਾਂ ਆਪਣੀ ਸਪੀਚ 'ਚ ਕਿਹਾ ਸੀ 15 ਅਗਸਤ ਦੀ ਕਿ ਮੈਂ ਦੇਸ਼ ਨੂੰ ਦਿਵਾਲੀ ਵੇਲੇ ਇੱਕ ਵੱਡਾ ਤੋਹਫਾ ਦੇਵਾਂ ਤੇ ਅੱਜ ਉਹ ਦੇ ਕੇ ਦਿਖਾਇਆ ਆਮ ਲੋਕਾਂ ਦੇ ਖਰਚੇ ਕਿੰਨੇ ਘਟ ਗਏ ਖਰਚੇ ਘਟਣ ਦਾ ਮਤਲਬ ਬਚਤ ਹਰੇਕ ਬੰਦੇ ਦੇ ਪਰਿਵਾਰ ਨੂੰ ਹਰੇਕ ਘਰ ਨੂੰ ਸਿੱਧੀ ਬਚਤ ਹੈ ਜੇ ਆਪਾਂ GST ਤੇ ਇਨਕਮ ਟੈਕਸ ਦੀ ਰਿਬੇਟ ਨੂੰ ਜਿਹੜੀ ਛੋਟ ਦਿੱਤੀ ਮਿਲਾ ਲਈਏ ਤੇ ਤਕਰੀਬਨ ਤਕਰੀਬਨ 2.5 ਲੱਖ ਕਰੋੜ ਤੋਂ ਵੱਧ ਦਾ ਫਾਇਦਾ ਹਰ ਸਾਲ ਆਪਣੇ ਦੇਸ਼ ਵਾਸੀਆਂ ਨੂੰ ਹੋਣਾ ਸਰ ਇਸ ਵਿੱਚ ਜੋ ਕੋਲ ਡੀਜ਼ਲ ਗੈਸ ਸਾਰਾ ਕੁਝ ਹੀ ਇਹਦੇ ਚ ਇਨਕਲੂਡਡ ਹੈ ਹਰ ਚੀਜ਼ ਚਾਹੇ ਤੁਸੀਂ ਹੈਲਥ ਸੈਕਟਰ ਲੈ ਲਓ ਚਾਹੇ ਤੁਸੀਂ ਫਾਰਮਰਸ ਲੈ ਲਓ ਚਾਹੇ ਤੁਸੀਂ ਕੀ ਨਾਮ ਲੈਂਦੇ ਐ ਘਰ ਦੀਆਂ ਜ਼ੂਰੀ ਵਸਤਾਂ ਲੈ ਲੋ ਚਾਹੇ ਡੇਲੀ ਯੂਜ਼ ਵਾਲੇ ਲੈ ਲੋ ਚਾਹੇ ਟੂ ਵੀਲਰ ਲੈ ਲੋ ਯੰਗਸਟਰਸ ਨੂੰ ਚਾਹੀਦੇ ਹੁੰਦੇ ਐ ਟਰੈਕਟਰ ਲੈ ਲੋ ਖੇਤੀ ਦੇ ਸਮਾਨ ਲੈ ਲੋ ਜਿਵੇਂ ਟਰੈਕਟਰਾਂ ਦੇ ਉੱਤੇ ਰਿਪੇਅਰ ਦੇ ਉੱਤੇ ਅੱਗੇ 18% ਜੀਐਸਟੀ ਸੀ ਹੁਣ ਸਿਰਫ 5% ਰਹਿ ਗਿਆ ਅੱਗੇ ਤੁਸੀਂ ਕਿਸਾਨ ਨੇ ਟਰੈਕਟਰ ਲੈਣਾ ਹੁੰਦਾ 60-70000 ਰੁਪਏ ਜੀਐਸਟੀ ਲੱਗਦਾ ਸੀ ਅੱਜ ਉਹਨੂੰ 60-70000 ਸਿੱਧਾ ਉਹਨੂੰ ਸਿੱਧੀ ਬਚਤ ਹੋਣੀ ਐ ਜੋ ਨਹੀਂ ਅੱਜ ਸਾਰੇ ਫਰਜ਼ ਸਮਝਦੇ ਐ ਜੀਐਸਟੀ ਨਾ ਕਰਨ ਵਾਲਾ ਕੋਈ ਮੈਨੂੰ ਨਹੀਂ ਲੱਗਦਾ ਉਹਦੀ ਵੀ ਸੇਲ ਉਨੀ ਵੱਧਨੀ ਐ ਬਾਕੀ ਜੇ ਕੋਈ ਇਹੋ ਜੀ ਗੱਲ ਹੋਊਗੀ ਤੇ ਉਹਦਾ ਮੌਕੇ ਦੇ ਉੱਤੇ ਜਿਹੇ ਜਿਹੇ ਬਣਦੀ ਕਾਰਵਾਈ ਹੋਊਗੀ ਦੇਖੋ ਅੱਜ ਆਯੁਰਵੇਦਾ ਦਿਵਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੈ ਸਾਡੇ ਪ੍ਰਧਾਨ ਮੰਤਰੀ ਜੀ ਦਾ ਇੱਕ ਸੰਦੇਸ਼ ਹੈਗਾ ਪਲੈਨਟ ਐਂਡ ਪੀਪਲ ਆਯੁਰਵੇਦ ਨੂੰ ਮੱਧੇ ਨਜ਼ਰ ਰੱਖਦੇ ਹੋਏ ਉਹਨਾਂ ਦੀ ਸੋਚ ਇਹ ਹੈਗੀ ਹੈ ਕਿ ਪਲੈਨਟ ਜੇ ਸਾਡਾ ਧਰਤੀ ਸਾਡਾ ਯੂਨੀਵਰਸ ਠੀਕ ਹੋਊਗਾ ਤਾਂ ਲੋਕ ਠੀਕ ਹੋਣਗੇ ਇਹਦਾ ਮਤਲਬ ਹੈ এনवायरमेंट এনवायरमेंट ਤੇ ਪ੍ਰਤੀ ਪ੍ਰਧਾਨ ਮੰਤਰੀ ਦੀ ਸਕੀਮ ਹੈਗੀ ਹੈ ਇੱਕ ਰੁੱਖ ਮਾਂ ਦੇ ਨਾਮ ਇਦਾਂ ਹੀ ਬਾਕੀ এনवायरमेंट ਦੇ ਰਿਲੇਟਡ ਜਿਹੜੇ ਚੀਜ਼ਾਂ ਨੇ ਦੂਸਰੀ ਗੱਲ ਇਸ ਲੋਕਾਂ ਵਾਸਤੇ ਆਯੁਰਵੇਦ ਇੱਕ ਇੰਨੀ ਬੜੀ ਸੀਕ੍ਰੀਟ ਹੈਗੀ ਹੈ ਜਿਹੜੀ ਕਿ ਲੋਕ ਐਕਸਪਲੋਇਟ ਘਟ ਕਰ ਰਹੇ ਨੇ ਉਹਦੀ ਅਵੇਅਰਨੈਸ ਵਾਸਤੇ ਹੀ ਆਯੁਰਵੇਦਾ ਦਿਵਸ ਕ੍ਰੀਏਟ ਕੀਤਾ ਗਿਆ ਔਰ ਆਯੁਰਵੇਦਾ ਕੈਂਪਸ ਲੱਗ ਰਹੇ ਨੇ ਔਰ ਅਸੀਂ ਧਨਵਾਦੀ ਹਾਂ ਸਾਡੀ ਪਾਰਟੀ ਦੇ ਪ੍ਰਧਾਨ ਮੰਤਰੀ ਜੀ ਦੇ ਕਿ ਉਹਨਾਂ ਨੇ ਸਾਨੂੰ ਇੱਕ ਨਵੀਂ ਸੇਧ ਦਿਖਾਈ ਹੈ ਔਰ ਨਵੇਂ ਰਸਤੇ ਤੇ ਸਾਨੂੰ ਪਾਇਆ ਹੈ ਹਲਕਾ ਡੇਰਾ ਵਿੱਚ ਪਹਿਲਾ ਕੈਂਪ ਲਗਾਇਆ ਹੈ ਹਲਕਾ ਡੇਰਾ ਬਸੀ ਦੇ ਵਿੱਚ ਪਹਿਲਾ ਕੈਂਪ ਹੈ ਔਰ ਮੈਨੂੰ ਸ਼ਾਇਦ ਲੱਗਦਾ ਹੈ ਕਿ ਪੂਰੇ ਪੰਜਾਬ 'ਚ ਅੱਜ ਬਰਾੜ ਸਾਹਿਬ ਦੀ ਆਈਡੀਆ ਸੀਗਾ ਇਹ ਕਿ ਆਪਾਂ ਆਯੁਰਵੇਦਾ ਦਿਵਸ ਤੇ ਆਪਾਂ ਇੱਕ ਕੈਂਪ ਇੱਥੇ ਲਗਾਈਏ ਤਾਂ ਮੈਨੂੰ ਸ਼ਾਇਦ ਲੱਗਦਾ ਵੀ ਸ਼ਰ ਪੰਜਾਬ 'ਚ ਵੀ ਪਹਿਲਾ ਹੀ ਹੋਵੇ ਅੱਜ